ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅਖੌਤਾਂ ਲੈ ਕੇ ਆਏ ਹਾਂ। ਪਹਿਲੀ ਹੈ, ਜੇਹੀ ਚੋਰਾਂ ਖੜੀ ਤੇਹੀ ਕਿੱਲੇ ਬੱਧੀ। ਚੀਜ਼ਾਂ ਦਾ ਖਸਤਾ ਹਾਲਤ ਵਾਲੀ ਤੇ ਬੇਫਾਇਦਾ ਹੋਣਾ। ਮੈਂ ਕਿਹਾ, ਇਹ ਸਾਈਕਲ ਪਿਆ ਰਹਿਣ ਦਿਓ ਇਸੇ ਤਰ੍ਹਾਂ ਹੀ, ਇਸ ਨੂੰ ਜਿੰਦਰਾ ਲਾਉਣ ਦੀ ਕੋਈ ਜ਼ਰੂਰਤ ਨਹੀਂ। ਇਹ ਤਾਂ ਜੇਹੀ ਚੋਰਾਂ ਖੜੀ ਤੇਹੀ ਕਿੱਲੇ ਬੱਧੀ ਕਹਿਣ ਵਾਂਗ ਹੈ, ਇਸ ਬਾਲਣ ਨੂੰ ਕੋਈ ਨਹੀਂ ਲਿਜਾਂਦਾ। ਦੂਸਰੀ, ਜਿੱਥੇ ਜਿੱਤ ਕੇ ਹਾਰਨਾ ਉੱਥੇ ਭਲੀ ਚੁੱਪ। ਜਿੱਥੇ ਬੰਦੇ ਨੂੰ ਆਪਣਾ ਪੱਖ ਠੀਕ ਹੋਣ ਤੇ ਵੀ ਝੁਕਣਾ ਹੀ ਪਵੇ, ਉੱਥੇ ਚੁੱਪ ਰਹਿਣਾ ਹੀ ਚੰਗਾ ਹੁੰਦਾ ਹੈ। ਤੁਹਾਨੂੰ ਆਪਣੇ ਮਾਤਾ-ਪਿਤਾ ਦੀਆਂ ਗਲਤੀਆਂ ਉੱਤੇ ਉਹਨਾਂ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਤੁਹਾਡਾ ਪੱਖ ਠੀਕ ਹੁੰਦਿਆਂ ਹੋਇਆਂ ਵੀ ਅੰਤ ਤੁਹਾਨੂੰ ਉਹਨਾਂ ਸਾਹਮਣੇ ਝੁਕਣਾ ਹੀ ਪਵੇਗਾ। ਇਸੇ ਕਰਕੇ ਸਿਆਣਿਆਂ ਨੇ ਕਿਹਾ ਹੈ ਕਿ ਜਿੱਥੇ ਜਿੱਤ ਕੇ ਹਾਰਨਾ ਉੱਥੇ ਭਲੀ ਚੁੱਪ। ਤੀਸਰੀ, ਧੇਲੇ ਦੀ ਬੁੱਢੀ ਤੇ ਟਕਾ ਸਿਰ ਮਨਾਈ। ਥੋੜ੍ਹੀ ਕੀਮਤ ਦੀ ਚੀਜ਼ ਦੀ ਸੰਭਾਲ ਜਾਂ ਮੁਰੰਮਤ ਉੱਪਰ ਬਹੁਤ ਜ਼ਿਆਦਾ ਖਰਚ ਹੋਣਾ। ਜਦੋਂ ਰਫੂਗਰ ਨੇ ਮੇਰੀ ਘਸ ਕੇ ਪਾਟੀ ਹੋਈ ਕਮੀਜ਼ ਨੂੰ ਰਫੂ ਕਰਨ ਦੇ ਪੰਜਾਹ ਰੁਪਏ ਮੰਗੇ ਤਾਂ ਮੈਂ ਕਿਹਾ ਕਿ ਇਹ ਤਾਂ ਉਹ ਗੱਲ ਹੈ, ਧੇਲੇ ਦੀ ਬੁੱਢੀ ਤੇ ਟਕਾ ਸਿਰ ਮਨਾਈ। ਇਹ ਅੱਜ ਇੱਥੋਂ ਪਾਟੀ ਹੈ, ਕੱਲ੍ਹ ਨੂੰ ਹੋਰ ਥਾਂ ਤੋਂ ਪਾਟ ਜਾਵੇਗੀ, ਇਸ ਉੱਤੇ ਇੰਨੇ ਪੈਸੇ ਖਰਚ ਕਰਨ ਦਾ ਕੀ ਲਾਭ। ਚੌਥੀ, ਨਾ ਤੰਦ ਨਾ ਤਾਣੀ ਜੁਲਾਹਿਆਂ ਨਾਲ ਡਾਂਗੋ ਡਾਂਗੀ। ਅਕਾਰਨ ਹੀ ਕਿਸੇ ਨਾਲ ਝਗੜਾ ਛੇੜਨਾ। ਜਦੋਂ ਮੈਂ ਗੱਡੀ ਵਿੱਚ ਦੋ ਸਵਾਰੀਆਂ ਨੂੰ ਬਹੁਤ ਸਾਰੀਆਂ ਸੀਟਾਂ ਖਾਲੀ ਪਈਆਂ ਹੋਣ ਤੇ ਇੱਕ ਸੀਟ ਬਦਲੇ ਲੜਦੇ ਹੋਏ ਦੇਖਿਆ ਤਾਂ ਮੈਂ ਮੈਂ ਉਹਨਾਂ ਨੂੰ ਛੁਡਾਉਂਦਿਆਂ ਕਿਹਾ, ਭਰਾਵੋ ਕਿਉਂ ਲੜਦੇ ਹੋ? ਇਹ ਸੀਟ ਨਾ ਤੇਰੀ ਹੈ ਨਾ ਮੇਰੀ। ਤੁਹਾਡੀ ਤਾਂ ਉਹ ਗੱਲ ਹੈ ਅਖੇ ਨਾ ਤੰਦ ਨਾ ਤਾਣੀ ਜੁਲਾਹਿਆਂ ਨਾਲ ਡਾਂਗੋ ਡਾਂਗੀ। ਪੰਜਵੀਂ, ਭਰੇ ਪੇਟ ਤੇ ਸ਼ੱਕਰ ਕੌੜੀ। ਰੱਜੇ ਆਦਮੀ ਨੂੰ ਚੰਗੀ ਚੀਜ਼ ਵੀ ਸਵਾਦ ਨਹੀਂ ਲੱਗਦੀ। ਜਦੋਂ ਬਹੁਤ ਸਾਰੀ ਮਠਿਆਈ ਖਾ ਖਾ ਕੇ ਰੱਜੀ ਕੁਲਜੀਤ ਨੇ ਮਿੱਠਿਆਂ ਕੇਲਿਆਂ ਨੂੰ ਬੇਸਵਾਦ ਕਹਿ ਕੇ ਛੱਡ ਦਿੱਤਾ ਤਾਂ ਮੈਂ ਕਿਹਾ, ਕੇਲੇ ਤਾਂ ਬੜੇ ਮਿੱਠੇ ਸਨ, ਪਰ ਤੇਰੀ ਉਹ ਗੱਲ ਹੈ, ਭਰੇ ਪੇਟ ਤੇ ਸ਼ੱਕਰ ਕੌੜੀ। ਹਾਂਜੀ, ਇਹ ਸੀ ਕੁਝ ਕਹਾ ਕਹਾਵਤਾਂ ਜਾਂ ਅਖਾਣਾਂ। ਜੇ ਤੁਹਾਨੂੰ ਇਹ ਅਖਾਣਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ। Thank you.